ਲਓ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਅੱਜ KIA SELTOS ਸਾਡੇ ਨਾਲ ਆ ਤੇ ਪਹਿਲਾਂ ਦੇ ਹਾਲਾਤ ਤੁਸੀਂ ਦੇਖ ਲਓ ਚੰਗੀ ਤਰ੍ਹਾਂ ਤੇ ਕੀ ਬਣਿਆ ਨੇ। ਠੀਕ ਹੈ ਜੀ। ਇੰਜਣ ਬਾਈ ਜੀ ਕਹਿੰਦੇ ਕਦੀ ਪਾਣੀ ਪੂਣੀ ਤਾਂ ਮਾਰਿਆ ਨਹੀਂ। ਬਾਕੀ ਸਾਡੇ ਨਾਲ ਮੂਲੀ ਜੀ। ਮੂਲੀ ਜੀ, ਕੀ ਕਹਿਣੇ ਆ? ਮੂਲੀ ਹੁਣੀ ਹੋ ਗਿਆ ਚਲੋ। ਠੀਕ ਹੈ ਜੀ, ਬਾਹਰੋਂ ਕਰਨੀ ਕੰਪਾਊਂਡ। ਇੱਧਰ ਮੋਹਿਤ ਹੁਣੀ ਵੀ ਤਿਆਰ ਬਰ ਤਿਆਰ ਖੜੇ ਨੇ, ਜੱਫਾ ਲਾਉਣ ਨੂੰ ਖੜੇ ਨੇ ਮਹਾਰਾਜ। ਹਾਂਜੀ, ਕਹਿੰਦੇ ਚਿੱਬ ਦੂਰ ਕਰਦੇ ਨੇ। ਬਾਈ ਜੀ, ਗੱਡੀ ਦੇ ਸਕ੍ਰੈਚ ਇੰਨੇ ਕੁ ਜ਼ਿਆਦਾ ਆ, ਪੁੱਛੋ ਨਾ ਜੀ, ਪੁੱਛੋ ਨਾ ਜੀ। ਆਹ ਦੇਖ ਲਓ, ਠੀਕ ਹੈ ਜੀ, ਆਹ ਦੇਖ ਲਓ। ਤੇ ਗੱਡੀ ਦੇ ਹਾਲਾਤ ਕਾਫੀ ਆ, ਡਬਲ ਸ਼ੀਟ ਦੇ ਰਹੀ, ਤੁਸੀਂ ਦੇਖ ਰਹੇ ਹੋਵੋਗੇ। ਆਹ ਤੁਸੀਂ ਦੇਖ ਲਓ। ਠੀਕ ਹੈ ਜੀ। ਬਾਈ ਜੀ ਕਹਿੰਦੇ ਕਦੇ ਮਾੜੇ ਮੋਟੇ ਸਕ੍ਰੈਚ ਪੈ ਗਏ, ਇਹ ਪੇਪਰ ਮਾਰ ਰਿਹਾ ਆਪ ਹੀ। ਮੈਂ ਕਿਹਾ ਭਾਈ ਸਾਹਿਬ, ਸਾਨੂੰ ਛੇਤੀ ਕਰ ਲਿਆ ਕਰੋ, ਇਦਾਂ ਨਾ ਕਰਿਆ ਕਰੋ। ਠੀਕ ਹੈ ਜੀ। ਲੋਗੋ ਵੀ ਚੈੱਕ ਕਰ ਲਓ, ਕਾਫੀ ਸਕ੍ਰੈਚ ਨੇ ਗੱਡੀ ਦੇ। ਬਾਈ ਜੀ ਕਹਿੰਦਾ ਬੱਚੇ ਖੇਡਦੇ ਖੂਡਦੇ ਦੇ ਨਾਲ ਮਾਰ ਮੂਰ ਦਿੰਦੇ ਸਕ੍ਰੈਚ, ਕੀ ਕਰ ਸਕਦੇ ਆ, ਠੀਕ ਨਹੀਂ? ਤੇ ਕਾਫੀ ਹਾਲਾਤ ਖਰਾਬ ਨੇ ਤੇ ਆਪਾਂ ਮਹਾਰਾਜ ਜਿਹੜੇ ਸਹੀ ਕਰਕੇ ਦੇਣੇ ਆ ਨਾ, ਉਹ ਵੀਡੀਓ ਪੂਰੀ ਦੇਖੋਗੇ ਤਾਂ ਸਹੀ ਗੱਲ ਬਣੂਗੀ। ਆਹ ਦੇਖ ਲਓ ਕਿੰਨੇ ਸਕ੍ਰੈਚ ਆ। ਤੇ ਅੰਦਰੋਂ ਡਰਾਈ ਕਲੀਨ ਕੀਤੀ, ਉਹ ਤੁਸੀਂ ਦੇਖ ਲਈ ਹੋਣੀ। ਤੇ ਬਾਹਰੋਂ ਕੰਪਾਊਂਡ ਜਿਹੜੀ ਕਰਨੀ, ਉਹਦੇ 'ਚ ਸਕ੍ਰੈਚ ਐਨ ਟਣਾ ਟਣ ਕਰਕੇ ਦੇਣੇ ਮਿੱਤਰਾ, ਗੱਡੀ ਨਵੀਂ ਬਣਾ ਕੇ ਦੇਣੀ ਆ। ਤੇ ਆਹ ਦੇਖ ਲਓ ਇੱਧਰ ਵੀ ਕੀ ਕਹਿੰਦੀ ਗੌਰਮੈਂਟ। ਤੇ ਮੋਹਿਤ ਹੋਣੀ ਲੱਗੇ ਆ ਇੰਜਣ ਧੋਣ। ਮੋਹਿਤ ਜੀ, ਹਾਂਜੀ, ਕਿੱਦਾਂ? ਗਰਮੀ ਬਹੁਤ ਹੈ ਯਾਰ, ਹਨਾ? ਤੇ ਚਾਹ ਚੂਹ ਤਾਂ ਪੀ ਲਈ ਚਲੋ, ਤੇ ਪਰ ਸਿਰਾ ਕਰਾ ਕੇ ਦਵਾਂਗੇ, ਗੱਡੀ ਨਵੀਂ ਬਣਾ ਕੇ ਦੇਣੀ ਮਿੱਤਰੋ। ਵੀਡੀਓ ਲਾਈਕ ਕਰ ਦਿਆ ਕਰੋ ਯਾਰ, ਸ਼ੇਅਰ ਸ਼ੁਰ ਕਰ ਦਿਆ ਕਰੋ ਤੇ ਪੂਰੀ ਦੇਖ ਲਿਓ ਵੀਡੀਓ ਤੇ ਚੈਨਲ ਕਰ ਲਿਓ ਸਬਸਕ੍ਰਾਈਬ। Thank you so much. ਤੁਹਾਡੀ ਕਿਰਪਾ ਬਦੌਲਤ ਮਿੱਤਰੋ ਕੰਮ ਚੱਲ ਰਿਹਾ ਹੈ ਜਲੰਧਰ ਵਾਲਿਓ। Thank you so much. ਲੋ ਵੀ ਮਿੱਤਰੋ, ਫਾਈਨਲੀ ਕੀਆ ਗੱਡੀ ਕਰ ਦਿੱਤੀ ਸੀ ਤਿਆਰ ਤੇ ਪਹਿਲਾਂ ਵੀ ਤੁਸੀਂ ਦੇਖੀ ਸੀ ਤੇ ਹੁਣ ਦੇਖ ਲਓ ਮਿੱਤਰੋ, ਗੱਡੀ ਸ਼ੀਸ਼ਾ ਬਣਾ ਛੱਡੀ ਹੈ। ਠੀਕ ਹੈ ਜੀ। ਕੰਮ ਕਰਕੇ ਮਿੱਤਰੋ ਮਜ਼ਾ ਆ ਗਿਆ। ਗੱਡੀ ਦੇ ਡਲਨੈਸ ਇੰਨੀ ਜ਼ਿਆਦਾ ਸੀ, ਸਕ੍ਰੈਚ ਇੰਨੇ ਜ਼ਿਆਦਾ ਸੀ, ਪੁੱਛੋ ਨਾ। ਤੇ ਤੁਸੀਂ ਹੁਣ ਚੈੱਕ ਕਰ ਲਓ ਮਹਾਰਾਜ। ਠੀਕ ਹੈ ਜੀ। ਤੇ ਆ ਵੀ ਚੈੱਕ ਕਰਿਓ ਇੱਧਰ ਯਾਰ, ਸਕ੍ਰੈਚ ਕਾਫੀ ਸੀ ਗੱਡੀ ਤੇ, ਤੇ ਤੁਸੀਂ ਪਹਿਲਾਂ ਵੀ ਦੇਖੇ ਸੀ ਤੇ ਹੁਣ ਚੈੱਕ ਕਰ ਲਓ ਮਹਾਰਾਜ। ਕੰਮ ਐਨ ਓਕੇ ਰਿਪੋਰਟ ਆਇਆ ਵੀਰ ਜੀ। ਗੱਡੀ ਕੀਤੀ ਕੰਪਾਊਂਡ ਤੇ ਪਾਲਿਸ਼ ਤੇ ਮਜ਼ਾ ਆ ਗਿਆ ਕੰਮ ਕਰਕੇ। ਇੱਕ ਤੁਹਾਨੂੰ ਚੀਜ਼ ਦਿਖਾਈ ਸੀ ਇੱਥੇ, ਬਾਈ ਜੀ ਉਹਨਾਂ ਨੇ ਆਪ ਹੀ ਪੇਪਰ ਪੂਪਰ ਮਾਰ ਲਿਆ ਜਾਂ ਕੁਛ ਕਰ ਲਿਆ ਸੀ, ਕਿਸੇ ਗੱਡੀ ਤੋਂ ਕਰਵਾਇਆ ਸੀ ਕੰਮ। ਤੇ ਬਾਈ ਜੀ ਕਹਿੰਦੇ ਸਕ੍ਰੈਚ ਬਹੁਤ ਜ਼ਿਆਦਾ ਪੈ ਗਏ ਸੀ ਤੇ ਹੁਣ ਚੈੱਕ ਕਰ ਲਓ, ਗੱਡੀ ਓਕੇ ਰਿਪੋਰਟ ਹੋ ਗਈ। ਸਾਰੀ ਗੱਡੀ ਆਪਾਂ ਕੀਤੀ ਹੈ dry clean, compound, polish totally. ਠੀਕ ਹੈ ਜੀ। ਤੇ ਇੱਧਰਲੀ ਸਾਈਡ ਵੀ ਦੇਖ ਲਓ, ਸਕ੍ਰੈਚ ਕਾਫੀ ਜ਼ਿਆਦਾ ਸੀ ਤੇ ਹੁਣ ਮਿੱਤਰੋ, ਹੁਣ ਚੈੱਕ ਕਰੋ, ਤੇ ਗੱਡੀ ਤਾਂ ਮੂੰਹੋਂ ਬੋਲਦੀ ਆ ਹੁਣ, ਜੇ ਨਹੀਂ ਬੋਲਦੀ ਤਾਂ ਲੱਖਾਂ ਲਾਹਨਤ। ਇੱਥੇ ਵੀ ਕਾਫੀ ਸਕ੍ਰੈਚ ਸੀ, ਆਹ ਡੈਂਟ ਰਹਿ ਗਿਆ ਵੀਰ ਜੀ। ਠੀਕ ਹੈ ਜੀ, ਬਾਕੀ ਸਾਰੀ ਟੋਟਲੀ ਤਾਕੀ ਹੋ ਗਈ ਕਲੀਨ। ਤੇ ਬਾਈ ਜੀ ਕਹਿੰਦੇ ਕੰਮ ਸਿਰਾ ਆਇਆ, ਸਿਰਾ ਆਇਆ। ਤੇ ਉੱਪਰੋਂ ਛੱਤ ਵੀ ਤੁਹਾਨੂੰ ਦਿਖਾ ਦਈਏ। ਲਓ ਜੀ, ਛੱਤ ਵੀ ਚੈੱਕ ਕਰ ਲਓ। ਠੀਕ ਹੈ ਮਿੱਤਰੋ, ਤੇ ਮਜ਼ਾ ਆ ਗਿਆ ਕੰਮ ਕਰਕੇ ਵੀਰ ਜੀ। ਗੱਡੀ ਸਾਰੀ ਆਪਾਂ ਕੀਤੀ dry clean compound polish GTB ਨਗਰ 'ਚ। ਸੋ ਵੀਡੀਓ ਕਰਦੇ ਕਰੋ ਲਾਈਕ ਮਹਾਰਾਜ। Thank you so much.